ਇਹ ਆਪਣੇ ਗੱਡੀ ਲੈ ਕੇ ਜਿਹੜਾ ਗਿਆ ਸੀ ਛਾਪੇ ਤੋਂ ਨਵਾਂ ਤੇ ਮੱਥਾ ਟਿਕਾਉਣ ਗਿਆ ਹੈ। ਸਾਹਿਬ ਨੇ ਮੱਥਾ ਟੇਕ ਆ। ਗੱਲ ਆ ਯਾਰ, ਉਹ ਮਈ ਹੋ ਰਹਿਣ ਦੇ।
ਮਹਾਰਾਜ ਜੀ, ਪ੍ਰਗਟ ਦਿਵਸ ਆ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਸੰਤ ਮਲਕੀਤਨਾਥ ਪਾਵਨ ਵਾਲਮੀਕ ਤੀਰਥ, ਜੋ ਸ਼ੁਭ ਦਿਹਾੜਾ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਸਤਾਰਾਂ ਤਰੀਕ ਨੂੰ ਆ ਰਿਹਾ ਵਾ, ਉਸ ਸ਼ੁਭ ਦਿਹਾੜੇ ਦੀ ਇਲਾਕਾ ਨਿਵਾਸੀਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦਿਆਂ ਨੂੰ ਸਾਰਿਆਂ ਨੂੰ ਇਸ ਪਰਮਾਤਮਾ ਵਾਲਮੀਕ ਮਹਾਰਾਜ ਜੀ ਦੇ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਉਹਦੇ ਨਾਲ ਨਾਲ ਇੱਕ ਸੰਦੇਸ਼ ਦਿੰਦੇ ਹਾਂ ਕਿ ਜੋ ਸਤਾਰਾਂ ਤਰੀਕ ਨੂੰ ਪ੍ਰਗਟ ਦਿਵਸ ਨੂੰ ਮੁੱਖ ਰੱਖਦੇ ਹੋਏ ਤੋਂ ਦਸ ਤਰੀਕ ਨੂੰ ਇੱਕ ਸ਼ੋਭਾ ਯਾਤਰਾ ਜਿਹੜੀ ਉਹ ਗਵਾਲ ਮੰਡੀ ਤੋਂ ਸ਼ੁਰੂ ਰਥ ਯਾਤਰਾ ਹੋ ਰਹੀ ਆ, ਉਹਦੇ ਵਿੱਚ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਪਰਿਵਾਰ ਸਮੇਤ ਪਹੁੰਚ ਕੇ ਰਥ ਯਾਤਰਾ ਦੇ ਵਿੱਚ ਯੋਗਦਾਨ ਪਾਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅਰੇਂਜਮੈਂਟ ਕਿੱਦਾਂ ਦੇ ਕੀਤੇ ਗਏ ਆ?
ਅਰੇਂਜਮੈਂਟ ਜਿਹੜੇ ਜਿਹੜੇ ਉਹ ਬਹੁਤ ਜਿਹੜਾ ਉਹ ਸੰਗਤਾਂ ਨੇ ਸਾਥ ਦਿੱਤਾ ਵਾ। ਪਹਿਲਾ ਪੜਾਅ ਜਿਹੜਾ ਉਹ ਸਟੇਸ਼ਨ ਤੇ ਹੋਏਗਾ, ਸਟੇਸ਼ਨ ਤੋਂ ਪੁਲ ਦੇ ਉੱਤੇ ਵੀ ਸਵਾਗਤ ਹੋਏਗਾ, ਕੇਂਦਰੀ ਮੰਦਰ, ਫਿਰ ਉਹ ਆਪਣਾ ਟਰਾਲੀਆਂ ਵਾਲੀ ਯੂਨੀਅਨ ਉਹਨਾਂ ਨੇ ਵੀ ਕਰਨਾ, ਫਿਰ ਹਾਥੀ ਗੇਟ ਹੋਏਗਾ, ਹਾਥੀ ਗੇਟ ਜਿਹੜਾ ਉਹ ਕਹਿੰਦਾ ਦੁਰਗਾਣਾ ਮੰਦਰ ਵਾਲੇ ਕਰ ਰਹੇ ਆ। ਹਰ ਚੌਂਕ ਦੇ ਵਿੱਚ ਜਿਹੜੀ ਸਟੇਟ ਲੱਗੇਗੀ, ਲੰਗਰ ਭੰਡਾਰਾ ਔਰ ਪਾਣੀ ਦੀ ਵਸਤੂ ਹਰ ਸੰਗਤ ਵਾਸਤੇ ਜਿਹੜੀ ਉਹ ਦਿੱਤੀ ਜਾਊਗੀ। ਸੰਗਤ ਨੇ ਬਹੁਤ ਜਿਹੜਾ ਉਹ ਹੰਗਾਰਾ ਦਿੱਤਾ। ਤਿੰਨ ਸਟੇਟਾਂ ਜਿਹੜੀਆਂ ਉਹ ਗਰਵਾਲੀ ਗੇਟ ਲੱਗਣਗੀਆਂ ਸਵਾਗਤ ਵਾਸਤੇ। ਉਸ ਤੋਂ ਬਾਅਦ ਫਿਰ ਸੌ ਫੁੱਟੀ ਸੜਕ ਦੇ ਉੱਤੇ ਜਿਹੜਾ ਇਸ਼ਟਮੋਹਨ ਨਗਰ ਮੰਦਰ ਆ ਵਾਲਮੀਕ ਮਹਾਰਾਜ ਜੀ ਦਾ, ਉੱਥੇ ਜਾ ਕੇ ਸਮਾਪਤੀ ਕੀਤੀ ਜਾਊਗੀ ਤੇ ਸੰਗਤ ਨੂੰ ਲੰਗਰ ਭੰਡਾਰਾ ਜਿਹੜਾ ਉਹ ਛਕਾਇਆ ਜਾਊਗਾ।
ਵਾਲਮੀਕੀ ਤੀਰਥ ਜਿਹੜਾ ਗਾਣ ਦਾ ਪ੍ਰੋਗਰਾਮ ਹੈ ਜਿਹੜਾ
ਵਾਲਮੀਕੀ ਕਿਹੜੇ?
ਵੱਲੋਂ ਜਿਹੜਾ ਸਤਸੰਗ।
ਜਿਹੜਾ ਸਤਾਰਾਂ ਤਰੀਕ ਨੂੰ ਆ ਰਿਹਾ?
ਜੀ, ਸਿੰਗਰ।
ਹਾਂਜੀ, ਉਹਦੇ ਵਿੱਚ ਜਿਹੜੇ ਉਹ ਕਲਾਕਾਰ ਆ ਰਹੇ ਨੇ।
ਕਿਹੜੇ ਕਿਹੜੇ ਕਲਾਕਾਰ?
ਤੇ ਕਲਾਕਾਰ ਆ ਦੀਪਕ ਹੰਸ ਇੱਕ, ਇੱਧਰੋਂ ਆਪਣੇ ਦਰਬਾਰੀ ਕਲਾਕਾਰ ਇੱਕ, ਗੁਰੂ ਗਿਆਨਨਾਥ ਮਹਾਰਾਜ ਜੀ ਦੇ ਆਸ਼ਰਮ ਦੇ ਕਲਾਕਾਰ ਜਿਹੜੇ ਉਹ ਉਹ ਦਿਨ ਹਾਜ਼ਰੀ ਭਰਨਗੇ। ਜੈ ਵਾਲਮੀਕੀ, ਹਰ ਹਰ ਵਾਰ।